ਪੰਜਾਬ ਸਰਕਾਰ, ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ, Professor Baljinder Kaur M L A, professor Baljinder Kaur M L A.
ਸਾਨੂੰ ਇਹ ਕਹਿੰਦੇ ਸੀ ਸਾਡੀ ਸਰਕਾਰ ਨਹੀਂ, ਸਾਡੀ ਸਰਕਾਰ ਨਹੀਂ ਆਖੇ ਹੁਣ ਇਹਨਾਂ ਦੀ ਸਰਕਾਰ ਵੀ ਆ ਗਈ, ਚਾਰ ਸਾਲ ਪੂਰੇ ਹੋ ਗਏ ਜੀ, ਹੁਣ ਅਜੇ ਤੱਕ ਕੋਈ ਪੰਜ ਰੁਪਏ ਨਹੀਂ ਲਾਏ ਵਾਰਡ ਦੇ ਵਿੱਚ।
ਜੀ। ਤੁਹਾਡੇ ਵਾਰਡ 'ਚ ਪੈਸਾ ਨਹੀਂ ਲੱਗਿਆ?
ਪੈਸਾ ਪੰਜ ਪੈਸੇ ਵੀ ਨਹੀਂ ਲਾਏ ਜੀ।
ਵੋਟਾਂ ਪਾਈਆਂ ਸੀ ਫਿਰ ਤੁਸੀਂ?
ਵੋਟਾਂ ਤਾਂ ਪਾਈਆਂ ਹੀ, ਫੇਰ ਹੀ ਜਿੱਤੇ ਆ।
ਕੀ ਸੋਚ ਕੇ ਪਾਈਆਂ ਸੀ ਵੋਟਾਂ?
ਬਦਲਾਅ ਕਰਕੇ ਜੀ ਆਖੇ ਬਦਲਾਅ ਵੇਖੋ ਜੀ, ਪਹਿਲਾਂ ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਅਸੀਂ ਮੌਕਾ ਦੇਤਾ ਜੀ, ਆਹ ਮੌਕਾ ਵੇਖ ਲਿਆ ਜੀ ਹੁਣ।
ਜੀ ਕੋਈ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ। ਸਾਨੂੰ ਸੱਤ ਦਿਨ ਹੋ ਗਏ ਧਰਨਾ ਲੱਗਿਆ ਇਹਨੂੰ, ਕੋਈ ਨਹੀਂ ਸੁਣਵਾਈ ਕਰ ਰਿਹਾ।
ਹੂੰ।
ਕੀ ਗੱਲ, ਅਸੀਂ ਕੋਈ ਵੋਟ ਨਹੀਂ ਪਾਉਂਦੇਗੇ?
ਵੋਟਾਂ ਤਾਂ ਸਤਾਈ 'ਚ ਫੇਰ ਆਉਣ ਵਾਲੀਆਂ, ਕਿਹਨੂੰ ਪਾਓਗੇ ਫਿਰ?
ਹਾਂਜੀ, ਅਸੀਂ ਕਿਸੇ ਨੂੰ ਨਹੀਂ ਪਾਉਂਦੇ ਜੀ। ਅਸੀਂ ਪਾੜ ਪਾੜ ਕੇ ਵੋਟਾਂ ਉਹਨਾਂ ਦੇ ਮੂੰਹ ਤੇ
ਛਿੱਤਰਾਂ ਦਾ ਹਾਰ ਪਾਵਾਂਗੇ ਹੁਣ,
ਛਿੱਤਰਾਂ ਦਾ ਹਾਰ।
ਤੋਰਾਂਗੇ, ਛਿੱਤਰਾਂ ਦਾ ਹਾਰ ਪਾ ਕੇ ਤੋਰਾਂਗੇ ਜਿਹੜਾ ਕੋਈ ਆਊਗਾ।
ਛਿੱਤਰਾਂ ਦਾ ਹਾਰ ਪਾਵਾਂਗੇ। ਜਮਾ ਨੀ ਵੋਟ ਇੱਕ ਵੀ ਦਿੰਦੇ। जोर का आएंगे ना खड़ा होने उसके हाथ बांट दूंगी इसी जगह।
ਜਦੋਂ ਵੋਟਾਂ ਵੋਟਾਂ ਪਾਉਣੀਆਂ ਹੁੰਦੀਆਂ ਉਦੋਂ ਤਾਂ ਜੀ ਲੈਟਰਿੰਗ ਤੱਕ ਚੱਕਣ ਤੱਕ ਵੀ ਜਾਂਦੇ ਆ, ਡਸਟਬਿਨ ਸਾਰੇ ਸਾਫ਼ ਕਰਦੇ ਆ, ਪਰ ਹੁਣ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਅੱਛਾ ਅੱਛਾ। ਹੂੰ
ਅਸੀਂ ਉਹਨਾਂ ਦੇ ਸਾਹਮਣੇ ਪਾੜ ਪਾੜ ਸਿੱਟਾਂਗੇ।
ਸਾਡਾ ਕੰਮ ਹੈਗਾ ਕਿ ਅਸੀਂ ਧਰਨਾ ਦੇਈਏ, ਸਰਕਾਰਾਂ ਨੂੰ ਜਗਾਈਏ ਜਿਹੜੀਆਂ ਸੁੱਤੀਆਂ ਪਈਆਂ ਨੇ।
ਹੂੰ
ਸੁੱਤੀਆਂ ਪਈਆਂ ਤਾਂ ਅਸੀਂ ਕਹਿ ਨਹੀਂ ਸਕਦੇ, ਹੁਣ ਅਸੀਂ ਤਾਂ ਇਹੀ ਸੋਚਦੇ ਹਾਂ ਕਿ ਮਰੇ ਪਏ ਆ ਇਹ, ਕਿਉਂਕਿ ਸਾਨੂੰ ਇਹਨਾਂ ਨੇ ਗੰਦੇ ਪਾਣੀ ਦੇ ਵਿੱਚ ਇਸ ਤਰ੍ਹਾਂ ਛੱਡਿਆ ਹੋਇਆ ਜਿੱਦਾਂ ਜਾਨਵਰ ਛੱਡੇ ਹੁੰਦੇ।
ਹੂੰ ਗਲੀਆਂ ਦਾ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਨਾਲ। ਕਿਹੜਾ ਵਾਰਡ ਹੈ ਜੀ ਇਹ?
ਵਾਰਡ ਨੰਬਰ ਇੱਕ ਹੈ ਜੀ, ਮੰਡੀ ਦੀ ਸ਼ੁਰੂਆਤ ਵਾਲਾ ਵਾਰਡ ਹੈ ਜੀ, ਸ਼ੁਰੂਆਤ ਇੱਥੇ ਹੁੰਦੀ ਆ।
ਵਾਰਡ ਨੰਬਰ ਇੱਕ ਹੈ। ਮੰਡੀ ਦੀ ਸ਼ੁਰੂਆਤ ਕਹਿੰਦੇ ਇਸ ਵਾਰਡ ਤੋਂ ਹੋਈ ਸੀ ਤੇ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ, ਤੁਹਾਨੂੰ ਗਲੀਆਂ ਦੇ ਹਾਲਾਤ ਵੀ ਦਿਖਾਉਣੇ ਆ। ਸੱਤ ਦਿਨਾਂ ਤੋਂ ਇਹ ਲੋਕ ਹੈ ਜਿਹੜੇ ਪੱਕੇ ਧਰਨੇ ਤੇ ਬੈਠੇ ਹੋਏ ਨੇ ਆਪਣੀ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ। ਤਾਂ ਆਹ ਹਾਲਾਤ ਹੈ ਦੇਖੋ, ਇੱਥੋਂ ਦੀ ਲੰਘਣਾ ਬਹੁਤ ਮੁਸ਼ਕਲ ਹੈ। ਸੀਵਰੇਜ ਦੇ ਨਾਲ ਓਵਰਫਲੋ ਦੇ ਨਾਲ ਆਹ ਹਾਲਾਤ ਹੈ ਹਰ ਇੱਕ ਗਲੀ ਦੇ। ਤਾਂ ਤੁਸੀਂ
ਪੰਜਾਬ ਸਰਕਾਰ ਮੁਰਦਾਬਾਦ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਰਿੰਦਰ ਕੁਮਾਰ ਜੀ।
ਕਿੰਨਾ ਸਮਾਂ ਹੋ ਗਿਆ ਇੱਥੇ ਧਰਨਾ ਦਿੱਤੇ ਨੂੰ ਤੁਹਾਨੂੰ?
ਸਾਨੂੰ ਅੱਜ ਜੀ ਸੱਤ ਸੱਤ ਸੱਤਵਾਂ ਦਿਨ ਹੈ ਜੀ ਸਾਨੂੰ।
ਸੱਤਵਾਂ ਦਿਨ ਹੈ।
ਹਾਂਜੀ,
ਕੀ ਕੋਈ ਭਰੋਸਾ ਜਾਂ ਕੋਈ ਸੁਣਵਾਈ ਹੋਈ ਤੁਹਾਡੀ? ਸੱਤ ਦਿਨ ਹੋ ਗਏ ਬੈਠਿਆਂ ਨੂੰ।
ਸੱਤ ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੋਈ। ਆਏ ਸੀ ਐਸਡੀਐਮ ਸਾਹਿਬ ਆਏ ਸੀਗੇ, ਅ, ਤੀਜੇ ਦਿਨ ਆਏ ਸੀਗੇ, ਉਹ ਤੋਂ ਬਾਅਦ ਕੁਝ ਨਹੀਂ ਹੋਇਆ, ਕੋਈ ਨਹੀਂ ਆਇਆ।
ਸਾਨੂੰ ਆਸ਼ਵਾਸਨ ਕਿਸੇ ਨੇ ਨਹੀਂ ਦਿੱਤਾ ਲਿਖਤੀ ਰੂਪ 'ਚ। ਅਸੀਂ ਕਿਹਾ ਲਿਖਤੀ ਰੂਪ 'ਚ ਦੇ ਕੇ ਜਾਓ, ਕੋਈ ਲਿਖਤੀ
ਹੂੰ
ਅਸੀਂ ਲਿਖਤੀ ਰੂਪ 'ਚ ਮੰਗਦੇ ਹਾਂ,
ਰੂਪ 'ਚ ਨਹੀਂ ਦਿੱਤਾ ਜੀ।
ਹੂੰ
ਪਰ ਉਹ ਲਿਖਤੀ ਰੂਪ 'ਚ ਦਿੱਤਾ ਨਹੀਂ ਉਹਨਾਂ ਨੇ। ਅੱਜ ਉਹਨਾਂ ਨੇ ਫੇਰ ਅੱਜ ਫੇਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ।
ਉਹ ਤਾਂ ਫਿਰ ਲਾਰੇ ਤਾਂ ਅਸੀਂ ਕਈ ਸਾਲਾਂ ਤੋਂ ਹੀ ਸੁਣਦੇ ਆ ਰਹੇ ਹਾਂ। ਚਾਰ ਸਾਲ ਹੋ ਗਏ ਲਾਰੇ ਸੁਣਦੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਘਨਸ਼ਾਮ ਦਾਸ ਸੋਮੀ ਜੀ।
ਕੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਪੰ- ਪ੍ਰਸ਼ਾਸਨ ਕਹਿੰਦਾ ਪੰਦਰਾਂ ਦਿਨਾਂ 'ਚ ਅਸੀਂ ਆਹ, ਸਫਾਈ ਵਗੈਰਾ ਕਰਾ ਦਾਂਗੇ, ਤੁਹਾਡਾ ਜਿਹੜਾ ਜਿਹੜਾ ਪਾਣੀ ਹੈਗਾ ਉਹ ਕਢਵਾ ਦਾਂਗੇ ਤੁਹਾਡਾ ਇੱਧਰ ਗਲੀਆਂ 'ਚੋਂ।
ਹੂੰ ਹੂੰ
ਤੇ ਲੇਕਿਨ ਉਹ ਤਾਂ ਸਾਨੂੰ ਪੰਜ ਛੇ ਸਾਲ ਹੀ ਹੋ ਗਏ ਸੁਣਦਿਆਂ ਨੂੰ।
ਹੂੰ
ਉਹ ਦਸ ਕੁ ਦਿਨ ਆਉਂਦੇ ਆ, ਲਾਰਿਆਂ ਦੇ ਦੇ ਜਾਂਦੇ ਆ ਸਾਨੂੰ ਮਿੱਠੀ ਗੋਲੀ।
ਤੁਹਾਡੀ ਮੇਨ ਮੰਗ ਕੀ ਹੈ ਹੁਣ, ਜਿਵੇਂ ਸੱਤ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਮੇਨ ਮੋਟਰ ਲੱਗੇ ਇੱਕ ਤਾਂ। ਮੇਨ ਮੇਨ ਮੰਗ ਹੈ ਜੀ, ਪਹਿਲੀ ਗੱਲ ਤਾਂ ਇੱਧਰ ਡਿਸਪੋਜ਼ਲ ਜਿਹੜੇ ਬਣਾਇਆ ਇਹਨਾਂ ਨੇ,
ਡਿਸਪੋਜ਼ਲ ਡਿਸਪੋਜ਼ਲ ਦਾ ਜਾਏ,
ਹੂੰ
ਉਹ 'ਚ ਮੋਟਰ ਲਾਈ ਜਾਵੇ, ਜਿਹੜਾ
ਉਹ ਚਾਲੂ ਕੀਤਾ ਜਾਵੇ।
ਹੂੰ
ਪਾਣੀ ਖਿੱਚ ਕੇ ਇੱਧਰ ਨੂੰ ਸੁੱਟਿਆ ਜਾਵੇ ਸੀਵਰੇਜ 'ਚ।
ਹੂੰ
ਉਹ ਸਾਰੇ ਮੋਟਰ ਨੂੰ ਲੈ ਕੇ ਨਾਲ ਹੀ ਪਤਾ ਨਹੀਂ ਕਿੱਥੇ ਬੇਇੱਜ਼ਤੀ ਕੀ ਕਰਤਾ, ਸਾਨੂੰ ਨਹੀਂ ਪਤਾ ਉਸਦਾ।
ਹੂੰ ਹੂੰ
ਤੇ ਦੂਜੀ ਗੱਲ ਹੈਗਾ ਇਹ ਜਿਹੜੇ ਸੀਵਰੇਜ ਹੀ ਆ ਸਮੱਸਿਆ, ਇਹਦੇ ਬਹੁਤ ਬਲੋਕਿੰਗ ਹੈ, ਕਿਉਂਕਿ ਅੱਠ ਇੰਚੀ ਪਾਈਪ ਹੈ, ਇੰਨੀ ਜਿਹੀ ਪਾਈਪ ਹੁੰਦੀ ਅੱਠ ਇੰਚੀ, ਠੀਕ ਹੈ।
ਬਲੋਕਿੰਗ ਹੈ।
ਜੇ ਦੇਖਿਆ ਜਾਵੇ ਵੱਡੀ ਗਿਣਤੀ 'ਚ ਭੈਣਾਂ ਵੀ ਬੈਠੀਆਂ ਨੇ, ਤੁਸੀਂ ਵੀ ਕੰਮ ਧੰਦੇ ਵਾਲੇ ਹੋਵੋਗੇ ਸਾਰੇ, ਕੰਮ ਧੰਦਾ ਵੀ ਕਰਨਾ ਹੁੰਦਾ।
ਹਾਂਜੀ
ਸੱਤ ਦਿਨ ਹੋ ਗਏ, ਕੀ ਲੱਗਦਾ ਤੁਹਾਨੂੰ ਕੀ ਪਤਾ ਕਿੰਨਾ ਕੁ ਲੰਮਾ ਸਮਾਂ ਬੈਠਣਾ ਪੈ ਜੇ ਇੱਥੇ?
ਹਾਂਜੀ
ਬੈਠੇ ਆ ਜੀ ਸਰ, ਬੈਠੇ ਸਰ, ਸਾਥ ਹੈ ਸਾਡੇ ਲੋਕਾਂ ਦਾ, ਮਜਬੂਰ ਹੈ ਸਰ, ਕੋਈ ਖੁਸ਼ੀ ਨਾਲ ਤਾਂ ਬੈਠੇ ਨਹੀਂ ਜੀ, ਅਸੀਂ ਅੱਕ ਕੇ ਬੈਠੇ ਆ।
ਹੂੰ ਹੂੰ ਹੂੰ
ਪਹਿਲਾਂ ਪ੍ਰਸ਼ਾਸਨ ਨੂੰ ਬਹੁਤ ਵਾਰ ਐਪਲੀਕੇਸ਼ਨਾਂ ਦੇ ਆਏ, ਮੌਕੇ ਵੀ ਦਿਖਾਤੇ,
ਮੌਕੇ ਵੀ ਦਿਖਾਏ ਸਰ।
ਹੂੰ
ਡੀਸੀ ਸਾਹਿਬ ਕੋਲ ਵੀ ਐਪਲੀਕੇਸ਼ਨ ਦੇ ਆਏ ਅਸੀਂ।
ਹੂੰ
ਅਸੀਂ ਆਪਦੇ ਦੋ ਸੌ ਦੋ ਸੌ ਸੌ ਰੁਪਇਆ ਪਾ ਕੇ ਗੱਡੀਆਂ ਕਰਾ ਕੇ ਉਹ ਡੀਸੀ ਸਾਹਿਬ ਕੋਲ ਜਾਂਦੇ ਆ।
ਕੋਈ ਹੋਈ ਸੁਣਵਾਈ ਉਹਨਾਂ ਦੀ?
ਕੋਈ ਸੁਣਵਾਈ ਨਹੀਂ ਹੋਈ ਜੀ, ਕੋਈ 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 ਨਹੀਂ ਆਂਦਾ ਜੀ ਇੱਥੇ, ਸਾਰੇ ਬਸ
ਹੂੰ
ਨਾ ਐਮਐਲਏ ਆ ਰਹੀ ਹੈ ਦੇਖਦੀ, ਨਾ ਐਮਐਲਏ ਆ ਰਹੀ ਹੈ ਦੇਖਦੀ ਹੈ ਵੀ ਮੈਂ ਹਲ
ਮਿੱਠੀ ਗੋਲੀ ਦੇਣ ਆਉਂਦੇ ਆ। ਅਸੀਂ ਕਿਹਾ
ਐਮਐਲਏ ਵੀ ਨਹੀਂ ਆਏ?
ਨਹੀਂ, ਮੈਂ ਹਲਕੇ ਦੀ ਐਮਐਲਏ ਆ ਮੌਜੂਦ।
ਐਮਐਲਏ ਨੂੰ ਰਿਪੋਰਟਾਂ ਤਾਂ ਪਹੁੰਚਦੀਆਂ ਹੀ ਹੈ ਜੀ, ਐ ਤਾਂ ਹੈ ਨਹੀਂ ਅੰਦਰ ਰਿਪੋਰਟ ਨਹੀਂ ਜਾਂਦੀ।
ਹੂੰ
ਸਾਰੇ ਇੱਥੇ ਮੀਡੀਆ ਵਾਲੇ ਰਿਪੋਰਟਾਂ ਫੋਟੋਆਂ ਖਿੱਚ ਕੇ ਲੈ ਕੇ ਜਾਂਦੇ ਧਰਨੇ ਦੀਆਂ।
ਹੂੰ
ਸਾਰੇ ਰਾਤ ਦਿਨ ਧਰਨਾ, ਚੌਵੀ ਘੰਟੇ ਧਰਨਾ ਚੱਲਦਾ ਹੈ ਜੀ।
ਹੂੰ ਕੀ ਨਾਮ ਹੈ ਜੀ ਤੁਹਾਡਾ?
ਜੀ ਮੇਰਾ ਨਾਮ ਵੀਨਾ ਰਾਣੀ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿਵੇਂ ਕੰਮ ਧੰਦੇ ਵੀ ਹੁੰਦੇ ਆ, ਲੇਡੀਜ਼ ਨੂੰ ਕੰਮ ਧੰਦੇ ਘਰੇ ਬਹੁਤ ਹੁੰਦੇ ਆ, ਤੁਸੀਂ ਸੱਤ ਦਿਨ ਹੋ ਗਏ ਧਰਨੇ ਤੇ ਬੈਠੇ ਹੋ, ਕੀ ਕਾਰਨ ਹੈ ਵੀ ਜਿਹੜਾ ਤੁਸੀਂ ਲੰਮਾ ਸਮਾਂ ਧਰਨਾ ਚਲਾ ਰਹੇ ਹੋ? ਕੀ ਤੁਹਾਨੂੰ ਲੱਗਦਾ ਵੀ ਇਸ ਮਸਲੇ ਦਾ ਹੱਲ ਜਲਦੀ ਹੋਊਗਾ?
ਸਰ ਦੇਖੋ, ਮਸਲੇ ਦਾ ਹੱਲ ਤਾਂ ਇਹਨਾਂ ਸਰਕਾਰਾਂ ਦੇ ਹੱਥ ਹੀ ਹੈ।
ਅਸੀਂ ਹੱਲ ਕਰਾ ਕੇ ਛੱਡਾਂਗੇ।
ਹੂੰ
ਸਾਡਾ ਕੰਮ ਹੈਗਾ ਕਿ ਅਸੀਂ ਧਰਨਾ ਦੇਈਏ, ਸਰਕਾਰਾਂ ਨੂੰ ਜਗਾਈਏ ਜਿਹੜੀਆਂ ਸੁੱਤੀਆਂ ਪਈਆਂ ਨੇ।
ਹੂੰ
ਸੁੱਤੀਆਂ ਪਈਆਂ ਤਾਂ ਅਸੀਂ ਕਹਿ ਨਹੀਂ ਸਕਦੇ, ਹੁਣ ਅਸੀਂ ਤਾਂ ਇਹੀ ਸੋਚਦੇ ਹਾਂ ਕਿ ਮਰੇ ਪਏ ਆ ਇਹ, ਕਿਉਂਕਿ ਸਾਨੂੰ ਇਹਨਾਂ ਨੇ ਗੰਦੇ ਪਾਣੀ ਦੇ ਵਿੱਚ ਇਸ ਤਰ੍ਹਾਂ ਛੱਡਿਆ ਹੋਇਆ ਜਿੱਦਾਂ ਜਾਨਵਰ ਛੱਡੇ ਹੁੰਦੇ ਆ।
ਹੂੰ ਹੂੰ
ਅਸੀਂ ਵੀ ਇਨਸਾਨ ਆ, ਸਾਡੇ ਬੱਚੇ ਐ, ਬੱਚੇ ਇਸ ਤਰ੍ਹਾਂ ਬਿਮਾਰ ਹੋ ਰਹੇ ਆ, ਖੁਦ ਸਾਡਾ ਐਮਸੀ ਬਿਮਾਰ ਪਿਆ।
ਹੂੰ
ਠੀਕ ਹੈ ਜੀ। ਇੰਨਾ ਗੰਦਾ ਪਾਣੀ ਇੱਥੇ, ਕੋਈ ਪਾਣੀ ਜਿਹੜਾ ਵਾਟਰ ਬਾਕਸ ਦਾ ਪਾਣੀ ਆ ਉਹਦੇ ਵਿੱਚ ਇੰਨਾ ਗੰਦ ਆ ਰਿਹਾ।
ਸਹੀ ਆ।
ਹੂੰ
ਮੈਂ ਕਹਿਣਾ ਚਾਹੁੰਦੀ ਹਾਂ ਕਿ ਬਲਜਿੰਦਰ ਕੌਰ ਆ ਕੇ ਇਹ ਪਾਣੀ ਪੀ ਕੇ ਦੇਖੇ ਇੱਕ ਵਾਰੀ।
ਜੀ।
ਠੀਕ ਹੈ ਜੀ। ਸਾਡਾ ਹੁਣ ਸਾਡਾ ਗੁੱਸਾ ਇਸ ਤਰੀਕੇ ਦੇ ਨਾਲ ਹੋ ਰਿਹਾ ਸੀ, ਅਸੀਂ ਆਪੇ ਤੋਂ ਬਾਹਰ ਹੋਣਾ ਨਹੀਂ ਚਾਹੁੰਦੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਜਗਾਉਣਾ ਚਾਹੁੰਦੇ ਹਾਂ ਸਰਕਾਰ ਨੂੰ, ਸੱਤ ਦਿਨ ਹੋ ਗਏ, ਇਹਦਾ ਮਤਲਬ ਹਜੇ ਤੱਕ ਜਾਗੇ ਨਹੀਂ।
ਹਾਂਜੀ, ਚੌਵੀ ਘੰਟੇ ਬੱਚੇ ਸਾਡੇ, ਚੌਵੀ ਘੰਟੇ ਅਸੀਂ ਬੈਠੇ ਹਾਂ ਇੱਥੇ, ਸੜਕਾਂ ਦੇ ਉੱਤੇ ਬੈਠੇ ਹਾਂ।
ਜਾਗੇ ਨਹੀਂ, ਸੁੱਤੇ ਹੀ ਪਏ ਆ
ਹੂੰ
ਠੀਕ ਹੈ। ਰਾਤ ਨੂੰ ਠੰਡ ਦਾ ਕਿੰਨਾ ਮੌਸਮ ਹੁੰਦਾ ਹੈ, ਸਾਡੇ ਬੱਚੇ ਅਸੀਂ ਛੱਡ ਛੱਡ ਕੇ ਘਰਾਂ ਦੇ ਵਿੱਚ ਅਸੀਂ ਇੱਥੇ ਆ ਕੇ ਰਾਤਾਂ ਨੂੰ ਇੱਥੇ ਬਹਿ ਰਹੇ ਆ।
ਤੇ ਅਸੀਂ ਬੈਠੇ ਹੀ ਰਵਾਂਗੇ।
ਸਾਡੇ ਸਾਡੇ ਘਰ ਦੇ ਬੰਦੇ ਬਹਿ- ਬਹਿ- ਸੁੱਤੇ ਪਏ ਹੁੰਦੇ ਆ ਵਿਚਾਰੇ ਰਾਤਾਂ ਨੂੰ ਇੱਥੇ। ਇਹ ਵਿਚਾਰੇ ਆਪਦੇ ਜੋ ਮਜ਼ਦੂਰੀ ਕਰਕੇ ਖਾ ਰਿਹਾ, ਉਹ ਮਜ਼ਦੂਰੀ ਤੋਂ ਵੀ ਰਹਿ ਰਿਹਾ।
ਹੂੰ
ਇਹਨਾਂ ਨੂੰ ਸਰਕਾਰਾਂ ਨੂੰ ਜਗਾਉਣ ਵਾਸਤੇ, ਪਰ ਇਹ ਸਰਕਾਰਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਕੋਈ ਜਾਗ ਆ ਰਹੀ ਹੈ। ਜਾਂ ਸਾਡੀ ਮੇਨ ਮੰਗ ਇਹੀ ਹੈ ਕਿ ਜਿਹੜਾ ਸੀਵਰੇਜ ਦੀ ਜਿਹੜੀ ਬਲੋਕਿੰਗ ਆ ਉਹਨੂੰ ਸੈੱਟ ਕਰਵਾਈ ਜਾਵੇ।
ਮੰਗ ਕੀ ਹੈ ਤੁਹਾਡੀ, ਮੇਨ ਮੰਗ ਕੀ ਹੈ ਹੁਣ?
ਅੱਜ ਚਾਰ ਸਾਲ ਹੋ ਚੁੱਕੇ ਆ
ਤੇ ਗਲੀਆਂ ਬਣਾਈ ਜਾਣ,
ਪੀਣ ਵਾਲਾ ਪਾਣੀ
ਸਰਕਾਰ ਨੂੰ ਆਈ ਨੂੰ, ਚਾਰ ਪੰਜ ਸਾਲ। ਪਾਣੀ ਜਿਹੜਾ ਪੀਣ ਵਾਲਾ ਪਾਣੀ ਆ ਉਹ ਗੰਦਾ ਹੈਗਾ, ਤੇ ਜਿਹੜਾ ਪ੍ਰੋਪਰ ਇਲਾਜ ਕਰਾਇਆ ਜਾਵੇ ਇਸ ਪਾਣੀ ਦਾ ਕਿ ਨਿਕਾਸ ਹੋਵੇ।
ਸਾਡੀਆਂ ਗਲੀਆਂ ਬਣਾਈ ਜਾਣ।
ਹੂੰ
ਇਹ ਨਹੀਂ ਕਿ ਡੱਗ ਚਾਰ ਭਰਾਏ ਤੇ ਕਲੀਅਰ ਕਰਕੇ ਚਲੇ ਗਏ। ਇਹ ਸਿਰਫ ਦੋ ਦਿਨ ਦਾ ਕੰਮ, ਉਸ ਤੋਂ ਬਾਅਦ ਫੇਰ ਉਵੇਂ ਹੋਣਾ, ਕਿਉਂਕਿ ਪਾਣੀ ਆਪਣਾ ਰੂਟੀਨ ਦਾ ਵਿੱਚ ਜੋ ਆਪਾਂ ਵਰਤਦੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਤੁਸੀਂ ਗਲੀਆਂ 'ਚ ਜਾ ਕੇ ਦੇਖੋ।
ਤੁਹਾਡਾ ਤੁਹਾਡਾ ਕੀ ਨਾਮ ਹੈ ਜੀ?
ਵੀਰਮਤੀ ਦੇਵੀ।
ਕਿੰਨਾ ਕਿੰਨ ਕੀ ਲੱਗਦਾ ਤੁਹਾਨੂੰ ਵੀ ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ, ਸੱਤ ਦਿਨ ਹੋ ਗਏ, ਮੇਨ ਮੰਗ ਤੁਹਾਡੀ ਕੀ ਹੈ ਹੁਣ ਇਸ ਟਾਈਮ?
ਸਾਡੀ ਮੇਨ ਮੰਗ ਇਹੀ ਹੈ, ਸਾਡੀ ਗਲੀਆਂ ਉੱਚੀਆਂ ਕਰਾਈ ਜਾਣ ਤੇ ਸੀਵਰਾਂ ਦਾ ਪਾਣੀ ਸਾਫ਼ ਕਰਾਇਆ ਜਾਵੇ।
ਹੂੰ ਹੂੰ
ਇੱਕ ਸਾਨੂੰ ਕੋਈ ਹਸਪਤਾਲ 'ਚ ਸੁਵਿਧਾ ਦਿੱਤੀ ਜਾਵੇ, ਨਾ ਕੋਈ ਚੱਜ ਨਾਲ ਦਵਾਈ ਮਿਲ ਰਹੀ ਹੈ ਉਹ 'ਚ। ਸਾਡੇ ਬੱਚੇ ਇੰਨੇ ਬਿਮਾਰ ਹੁੰਦੇ, ਅਸੀਂ ਗੰਦਗੀ 'ਚ ਬੈਠੇ ਹਾਂ।
ਹੂੰ
ਅਸੀਂ ਆਪ ਤਾਂ ਬੈਠੇ, ਸਾਡੇ ਬੱਚਿਆਂ ਨੂੰ ਅਸੀਂ ਕਿਵੇਂ ਕਰੀਏ? ਹਸਪਤਾਲ 'ਚ ਲੈ ਲੈ ਕੇ ਜਾਂਦੇ ਹਾਂ, ਸਾਨੂੰ ਚੱਜ ਨਾਲ ਦਵਾਈ ਨਹੀਂ ਮਿਲਦੀ ਹਸਪਤਾਲ ਸਾਡੇ
ਤੁਹਾਡਾ ਐਮਸੀ ਤੁਹਾਡੇ ਨਾਲ ਹੈ?
ਹਾਂਜੀ, ਸਾਡੇ ਐਮਸੀ ਸਾਡੇ ਨਾਲ ਹੈ ਜੀ।
ਨਾਲ।
ਤੁਹਾਡਾ ਐਮਸੀ ਤੁਹਾਡੇ ਨਾਲ?
ਹਾਂਜੀ, ਪਰ ਜੀ
ਭਾਈਚਾਰਾ ਵਾਰਡ ਨੰਬਰ ਬਾਰਾਂ, ਤੇਰਾਂ, ਪੰਦਰਾਂ, ਬਾਗਾ, ਪੂਰਾ ਬਾਗਾ ਰੋਡ ਸਾਡੇ ਨਾਲ ਹੀ ਖੜਾ ਹੈ ਜੀ।
ਹੂੰ ਹੂੰ
ਕੋ- ਸਾਰੇ ਇੱਕ ਨਾਲ ਹੀ ਐ ਸੀ, ਇਕਜੁੱਟ ਹੋ ਕੇ।
ਐਮਸੀ ਆ ਜਾਂਦੇ, ਬਟ ਐਮਸੀ ਅੱਜ ਹੁਣ ਬਿਮਾਰ ਹੋਏ ਪਏ ਆ ਜੀ, ਕਿਉਂਕਿ ਸੱਤ ਦਿਨ ਉਹ ਵੀ ਇੱਥੇ ਸੁੱਤੇ ਪਏ ਰਹੇ ਆ, ਉਹਨਾਂ ਦੀ ਕੰਡੀਸ਼ਨ ਖਰਾਬ ਹੋਈ ਪਈ ਆ ਤੇ ਇਸ ਵਜ੍ਹਾ ਕਰਕੇ ਅੱਜ
ਐਮਸੀ ਬਿਮਾਰ ਹੋ ਗਏ। ਹੂੰ ਹੂੰ
ਤੁਹਾਨੂੰ
ਉਹ
ਨਮੂਨੀਆ ਹੋ ਗਿਆ ਉਹਨਾਂ।
ਨਹੀਂ ਯਕੀਨ ਤਾਂ ਸਾਡੀ ਗਲੀਆਂ 'ਚ ਜਾਓ, ਕੈਮਰਾ ਲੈ ਕੇ ਤੁਸੀਂ ਦੇਖ ਕੇ ਆਓ, ਦੇਖਿਆ ਜਾਵੇ ਇਹਨਾਂ ਚੀਜ਼ਾਂ ਨੂੰ।
ਉਹ ਅੱਜ ਉਹ ਦਵਾਈ ਦਵਾਈ ਵਗੈਰਾ ਲੈ ਕੇ ਥੋੜਾ ਜਿਹਾ ਰੈਸਟ ਦੇ ਉੱਤੇ ਹੈਗੇ ਨੇ, ਬਾਕੀ ਉਹ ਆਉਣਗੇ ਜ਼ਰੂਰ।
ਹਾਂ, ਚਲੋ ਮੈਂ ਲੈ ਕੇ ਚੱਲਦੀ ਹਾਂ।
ਬਾਕੀ ਆ ਗਲੀ ਦੇ ਵਿੱਚ ਸਾਰੇ ਕਿਤੇ ਪਾਣੀ ਭਰ ਸਕਦਾ ਭਰਿਆ ਪਿਆ।
ਇੱਕ ਜਨਾਬ ਜਿਹੜਾ ਰੇਲਵੇ ਨੂੰ ਚਾਰ ਲੱਖ ਬਿਆਸੀ ਹਜ਼ਾਰ ਚਾਰ ਲੱਖ ਬਿਆਸੀ ਹਜ਼ਾਰ ਰੁਪਇਆ ਰੇਲਵੇ ਨੂੰ ਪੈਪ ਪਾਉਣ ਵਾਸਤੇ ਥੱਲੋਂ ਦੀ, ਰੇਲਵੇ ਲਾਈਨ ਦੇ ਥੱਲੋਂ ਦੀ ਭ- ਭਰਿਆ ਹੋਇਆ ਹੈਗਾ।
ਹੂੰ
ਉਹਦਾ ਇੱਕ ਇਹਨਾਂ ਨੇ ਫਿਰ ਬਾਅਦ ਚ ਬਜਟ ਬਣਾਇਆ ਸੀ ਇੱਕ ਕਰੋੜ ਸਤਵੰਜਾ ਲੱਖ ਦਾ, ਹਜੇ ਤੱਕ ਉਹ ਉੱਥੇ ਦੇ ਉੱਥੇ ਲਮਕਿਆ ਖੜਾ ਹੈਗਾ।
ਹੂੰ
ਉਹਦੇ ਵਾਸਤੇ ਕੋਈ ਨਹੀਂ ਗੌਰ ਕਰੀ ਇਹਨਾਂ ਨੇ।
ਜੀ, ਅੱਛਾ।
ਹਾਂਜੀ,
ਇੱਕ ਸਰ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਤੀਹ ਚਾਲੀ ਘਰਾਂ ਦੀ ਬਸਤੀ ਹੈਗੀ ਥੋੜ੍ਹਾ ਜਿਹਾ ਗਾਂਹ ਜਾ ਕੇ ਕਿਲੋਮੀਟਰ ਤੇ, ਉਹਦੇ ਵਿੱਚ ਉੱਥੇ ਜਾਣ ਵਾਸਤੇ ਰਸਤਾ ਹੀ ਹੈ ਨਹੀਂ।
ਹੂੰ
ਜਿਵੇਂ ਉਹ ਟਾਪੂ ਦੀ ਤਬਦੀਲ ਕੀਤਾ ਹੋਇਆ ਉਵੇਂ ਕੀਤਾ ਹੋਇਆ ਟਾਪੂ ਜਿਵੇਂ ਹੁੰਦਾ ਨਾ ਹੈ ਨਹੀਂ, ਸੀਵਰੇਜ ਦਾ ਪਾਣੀ ਹੈ ਚਾਰੇ ਪਾਸੇ।
ਰਸਤਾ ਹੈ ਨਹੀਂ।
ਕਿਵੇਂ
ਨਹੀਂ, ਉਹ ਢਾਣੀ ਨੂੰ ਫਿਰ ਉਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ ਕੋਈ?
ਉਹ ਸਰ ਰੇਲਵੇ ਲਾਈਨ ਦਾ ਸਹਾਰਾ ਲੈ ਕੇ ਜਾਂਦੇ ਆ ਸਰ, ਰੇਲਵੇ ਲਾਈਨ ਦਾ ਤਾਂ ਸਹਾਰਾ ਦੇਖੋ ਤੁਸੀਂ, ਟ੍ਰੇਨ ਚੌਵੀ ਘੰਟੇ ਟ੍ਰੇਨਾਂ ਦਾ ਰਿਸਕ ਵਾਲਾ ਕੰਮ ਹੈ ਜੀ,
ਕਦੋਂ ਵੀ ਗ- ਗੱਡੀ
ਹੂੰ
ਤਾਂ ਉਸੇ ਥੋੜਾ ਰਸਤਾ ਤਾਂ ਦਿਓ, ਰਸਤਾ ਹੀ ਹੈ ਨਹੀਂ।
ਰਸਤਾ ਹੀ ਹੈ ਨਹੀਂ। ਪਹਿਲਾਂ ਪਹਿਲਾਂ ਕੀਤੀ ਇਹ ਗੱਲ, ਪਹਿਲਾਂ ਕੀਤੀ ਹੈ ਤੁਸੀਂ?
ਐਸਡੀਐਮ ਸਾਹਿਬ ਨੂੰ ਅਸੀਂ ਕੀਤੀ ਹੋਈ ਹੈ ਸਰ, ਐਸਡੀਐਮ ਸਾਹਿਬ ਨੂੰ ਮੌਕਾ ਦਿਖਾਇਆ ਸੀ ਆਪਦੀ ਅੱਖੋਂ ਉਹਨਾਂ ਨੂੰ।
ਹਾਂ ਹਾਂ ਕੀਤੀ ਹੋਈ।
ਫਿਰ ਕੀ ਕਹਿੰਦੇ ਐਸਡੀਐਮ ਸਾਹਿਬ?
ਉਹ ਸਾਨੂੰ ਬਸ ਆਹੀ ਪੰਦਰਾਂ ਦਿਨ ਦਾ ਲਾਰਾ ਜੀ, ਪੰਦਰਾਂ ਦਿਨ ਚ ਕਰਾ ਦਾਂਗੇ।
ਪੰਦਰਾਂ ਦਿਨ ਨਹੀਂ ਆਏ।
ਨਹੀਂ ਆਏ, ਨਹੀਂ ਆਉਣਾ ਆਇਆ ਆਏ ਆਣੇ
ਪੰਦਰਾਂ ਦਿਨ ਦਾ ਲਾਰਾ ਲਾਇਆ ਜੀ ਅੱਜ ਸਾਨੂੰ। ਜਦੋਂ ਅਸੀਂ ਪਹਿਲੇ ਦਿਨ, ਇੱਕ ਮਿੰਟ, ਜਦੋਂ ਅਸੀਂ ਪਹਿਲੇ ਦਿਨ ਇਸ ਧਰਨੇ ਤੇ ਬੈਠੇ ਆ, ਸਾਨੂੰ ਪੰਦਰਾਂ ਦਿਨ ਵਾਸਤੇ ਕਹਿ ਕੇ ਗਏ ਆ, ਸਾਨੂੰ ਅੱਜ ਅੱਠਵਾਂ ਦਿਨ ਹੈ, ਪਾਣੀ ਤਾਂ ਹਜੇ ਤੱਕ ਨਹੀਂ ਕੱਢਿਆ ਉਹਨੇ, ਟੈਂਕੀ ਤੱਕ ਦਾ ਪਾਣੀ ਨਹੀਂ ਆਇਆ ਜੀ। ਤੁਸੀਂ ਇੱਥੇ ਹੀ ਦੇਖ ਲਓ ਕਿ ਕਿੰਨਾ ਵੱਡਾ ਲਾਰਾ ਹੈ।
ਤੁਸੀਂ ਗਲੀ 'ਚ ਜਾ ਕੇ ਦੇਖੋ, ਆ ਵੀਡੀਓ ਦਿਖਾਇਓ ਉਹਨਾਂ ਨੂੰ।
ਇਹ ਵੀ ਸੋਚੋ ਨਾ, ਅਸੀਂ ਸੱਤ ਦਿਨ ਤਾਂ ਸਾਨੂੰ ਆਪ ਨੂੰ ਬੈਠੇ ਹੋ ਗਏ, ਅੱਜ ਹਫਤਾ ਰਹਿ ਗਿਆ। ਹਫਤੇ ਦੇ ਵਿੱਚ ਇਹਨਾਂ ਨੇ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਹਲਚਲ ਨਹੀਂ ਦਿਖਾਈ ਹੈਗੀ ਕਿ ਇਸ ਚੀਜ਼ ਪਿੱਛੇ ਵੀ ਇਹਨਾਂ ਨੂੰ ਥੋੜੀ ਬਹੁਤ ਵੀ ਹੈ। ਅਸੀਂ ਸਾਨੂੰ ਉਮੀਦਾਂ ਸੀ ਇਸ ਸਰਕਾਰ ਤੋਂ।
ਮੰਨ ਲਓ ਜੇ ਜਿਵੇਂ ਤੁਹਾਨੂੰ ਸੱਤ ਦਿਨ ਹੋ ਗਏ, ਜੇ ਐਸੇ ਤਰ੍ਹਾਂ ਹੀ ਤੁਸੀਂ ਐਂ ਬੈਠੇ ਰਹੋ, ਕੋਈ ਤੁਹਾਡੀ ਸੁਣਵਾਈ ਨਾ ਹੋਈ ਤਾਂ ਫਿਰ ਅੱਗੇ ਤੁਹਾਡਾ ਕੀ?
ਅਸੀਂ ਐਸੇ ਤਰੀਕੇ ਨਾਲ ਹੀ ਬੈਠੇ ਰਹਾਂਗੇ,
ਵੀ ਬੈਠੇ ਰਵਾਂਗੇ ਅਸੀਂ, ਉੱਠਦੇ
ਸਰ ਅਸੀਂ
ਸਾਨੂੰ ਚਾਹੇ ਮਹੀਨਾ ਲੱਗੇ ਚਾਹੇ ਸਾਨੂੰ ਸਾਲ ਲੱਗੇ। ਅਸੀਂ ਅਗਲੇ ਵਾਰ ਜੇ ਸਰਕਾਰ ਨੂੰ ਇਹ ਚਾਹੁੰਦਾ ਕਿ ਸਾਡੀ ਪਾਰਟੀ ਆਵੇ, ਤਾਂ ਕੋਈ ਚਾਹੁੰਦਾ ਕਿ ਇਹ ਸਾਨੂੰ ਇਸ ਪਾਰਟੀ ਵੱਲੋਂ ਸਾਨੂੰ ਕੋਈ ਐਮਸੀ ਵੀ ਸਾਡਾ ਕੋਈ ਸਪੋਰਟ ਕਰੇ, ਤਾਂ ਐਮਸੀ ਵੀ ਸਾਡਾ ਇਹ ਆਪ ਦਾ ਹੀ ਹੈ, ਅਸੀਂ ਵੀ ਐਮਸੀ ਆਪ ਨਹੀਂ ਚੁਣਨਾ, ਠੀਕ ਹੈ।
ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ ਅਸੀਂ ਨਹੀਂ ਉੱਠਦੇ।
ਇਸ ਲਈ ਜੇ ਸਾਡਾ ਕੰਮ ਹੋਊਗਾ ਤਾਂ ਅਸੀਂ ਕਰਾਂਗੇ, ਨਹੀਂ ਅਸੀਂ ਅੱਜ ਅਸੀਂ ਵੋਟ ਆਪਸ਼ਨ ਇੱਕ ਹੋਰ ਹੈ ਵੋਟ ਨੂੰ ਰੱਦ ਕਰਨ ਦਾ, ਅਸੀਂ ਉਹ ਰੱਦ ਦੇ ਵਿੱਚ ਹੀ ਵੋਟ ਪਾ ਕੇ ਆਉਣੀ ਆ। ਅਸੀਂ ਕਿਸੇ ਨੂੰ ਵੋਟ ਨਹੀਂ ਦੇਣੀ ਹੈਗੀ ਅਗਰ ਜੇ ਸਾਡੀ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਸਰਕਾਰਾਂ ਜਨਤਾ ਦੇ ਹੱਥ ਹੀ ਨੇ।
ਸਾਡੀ ਵੋਟਾਂ ਦੇ ਕਾਰਨ ਹੀ ਉਹ ਜਿੱਤ ਜਾਂਦੇ, ਏਡੇ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਜਾਂਦੇ ਆ, ਫਿਰ ਸਾਡਾ ਹੀ ਕੰਮ ਨਹੀਂ ਹੁੰਦਾ, ਉਹਦਾ ਕੀ ਫਾਇਦਾ ਸਾਡਾ? ਕੋਈ ਫਾਇਦਾ ਨਹੀਂ ਸਾਡਾ।
ਇੱਕ ਸਰ।
ਕੀ ਨਾਮ ਆ ਤੁਹਾਡਾ?
ਦੇ ਵਸਨੀਕ ਹਾਂ, ਰਾਣੀ ਦੇਵੀ ਜੀ, ਪੰਦਰਾਂ ਨੰਬਰ ਵਾਰਡ ਦੇ ਵਸਨੀਕ ਹਾਂ।
ਕਿੰਨਾ ਨੰਬਰ ਵਾਰਡ ਹੈ? ਕੀ ਕਹਿਣਾ ਚਾਹੁੰਦੇ ਹੋ, ਹਾਲਾਤ ਬਣੇ ਪਏ ਆ?
ਅਸੀਂ ਜੀ ਐਂ ਕਹਿਣਾ ਚਾਹੁੰਦੇ ਹਾਂ, ਜੇ ਅਸੀਂ ਕਮੇਟੀ ਦੇ ਜਾਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਹੂੰ
ਸਾਡੇ ਬੱਚਿਆਂ ਨੂੰ ਆਉਣਾ ਜਾਣਾ ਬਹੁਤ ਮੁਸ਼ਕਲ ਹੈਗਾ। ਅਸੀਂ ਬਹੁਤ ਦੁਖੀ ਹਾਂ ਜੀ। ਕੋਈ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ। ਸਾਨੂੰ ਸੱਤ ਦਿਨ ਹੋ ਗਏ ਧਰਨਾ ਲੱਗਿਆ ਇਹਨੂੰ, ਕੋਈ ਨਹੀਂ ਸੁਣਵਾਈ ਕਰ ਰਿਹਾ।
ਹੂੰ
ਕੀ ਗੱਲ, ਅਸੀਂ ਕੋਈ ਵੋਟ ਨਹੀਂ ਪਾਉਂਦੇਗੇ?
ਵੋਟਾਂ ਤਾਂ ਸਤਾਈ ਚ ਫੇਰ ਆਉਣ ਵਾਲੀਆਂ, ਕਿਹਨੂੰ ਪਾਓਗੇ ਫਿਰ?
ਹਾਂਜੀ, ਅਸੀਂ ਕਿਸੇ ਨੂੰ ਨਹੀਂ ਪਾਉਂਦੇ ਜੀ।
ਇਹ ਛਿੱਤਰਾਂ ਦਾ ਹਾਰ ਪਾਵਾਂਗੇ ਹੁਣ,
ਅਸੀਂ ਪਾੜ ਪਾੜ ਕੇ ਵੋਟਾਂ ਉਹਨਾਂ ਦੇ ਮੂੰਹ ਤੇ ਤੋਰਾਂਗੇ,
ਛਿੱਤਰਾਂ ਦਾ ਹਾਰ।
ਛਿੱਤਰਾਂ ਦਾ ਹਾਰ ਪਾਵਾਂਗੇ, ਜਮਾ ਨੀ ਵੋਟ ਇੱਕ ਵੀ ਦਿੰਦੇ।
ਚਿੱਤਰਾਂ ਦਾ ਹਾਰ ਪਾ ਕੇ ਤੋਰਾਂਗੇ ਜਿਹੜਾ ਕੋਈ ਆਊਗਾ।
जो हाथ जोड़ के आएंगे ना खड़ा होने उसके हाथ बांट दूंगी इसी जगह।
ਜਦੋਂ ਵੋਟਾਂ
ਅੱਛਾ
ਆਵੇ
आएगा कि हाथ वाला
ਵੋਟਾਂ ਪਾਉਣੀਆਂ
ਸਹੀ ਸਾਡੇ
जाते रहूंगी।
ਹੁੰਦੀਆਂ ਉਦੋਂ ਤਾਂ ਜੀ ਲੈਟਰਿੰਗ ਤੱਕ ਚੱਕਣ ਤੱਕ ਵੀ ਜਾਂਦੇ ਆ,
ਅੱਛਾ
नहीं सही बता रहे, हाथ बांट दूंगी,
ਡਸਟਬਿਨ ਸਾਰੇ ਸਾਫ਼ ਕਰਦੇ ਆ, ਪਰ
ਹੂੰ।
ऐसे भी जेल
ਹੁਣ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ। ਅਸੀਂ ਉਹਨਾਂ ਦੇ ਸਾਹਮਣੇ ਪਾੜ ਪਾੜ ਸਿੱਟਾਂਗੇ, ਕਿਉਂ ਸਾਡੇ ਬੱਚਿਆਂ ਨੂੰ ਜਾਣਾ ਬਹੁਤ ਮੁਸ਼ਕਲ ਆ ਸਕੂਲ। ਕੀ ਕਰੀਏ ਦੱਸੋ
ਨਹੀਂ, ਜਿਵੇਂ ਚਾਰ ਸਾਲ ਹੋਣਗੇ ਲੰਘੀ ਨੂੰ, ਸਰਕਾਰ ਦਾ ਟਾਈਮ ਚਾਰ ਸਾਲ ਲੰਘ ਗਏ, ਪਹਿਲਾਂ ਨਹੀਂ ਤੁਸੀਂ ਬੋਲੇ?
ਇੱਕ ਵਾਰੀ ਵੀ ਕੋਈ ਨਹੀਂ ਆਇਆ,
ਜੀ। ਬਹੁਤ ਵਾਰੀ ਅਸੀਂ ਬੋਲੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਸੁਣਵਾਈ ਕਰਦਾ ਹੀ ਨਹੀਂ ਕੋਈ।
ਸਾਡੀ ਜੇ ਕੋਈ ਸੁਣਵਾਈ ਕਰੂਗਾ ਫੇਰ ਹੀ ਹੈਗਾ।
ਵੈਸੇ ਸਰ ਪਤਾ ਕੀ ਹੈ, ਜੇ ਸਰਕਾਰਾਂ ਦਾ ਕਹਿਣਾ ਹੁੰਦਾ ਕਿ ਪੁਰਾਣੀਆਂ ਸੌ ਸਾਲ ਪੁਰਾਣੀ ਬਸਤੀਆਂ, ਉਹਨਾਂ 'ਚ ਤਕਲੀਫਾਂ ਹੁੰਦੀਆਂ ਰਹਿੰਦੀਆਂ, ਨੀਵੀਆਂ ਰਹਿ ਗਈਆਂ। ਉਹ ਇਹ ਤਾਂ ਨਈ ਬਸਤੀ ਹੈ, ਜਮਾ ਨਹੀਂ, ਉਹ ਸਾਰੀ ਮਕਾਨ ਆ ਸਾਰੇ ਜਮਾ ਨਏ ਸਿਰੇ ਤੇ ਸਾਰੇ ਨਏ ਨਏ ਮਕਾਨ ਬਣੇ ਆ, ਫਿਰ ਵੀ ਹਾਲਾਤ ਆ।
ਹੂੰ
ਚਲੋ ਪੁਰਾਣੇ ਤੋਂ ਬਹਾਨਾ ਮਾਰ ਦਿੰਦੀ ਆ ਸਰਕਾਰਾਂ, ਹੁਣ
ਉਧਰ ਜੀ ਸਾਡੇ ਸੀਵਰੇਜ ਢੱਕਣ ਡਿੱਗਿਆ ਪਿਆ, ਕੋਈ
ਹੂੰ।
ਇਹਦਾ ਕੀ ਕਰੀਏ?
ਬੁਰਾ ਹਾਲ ਆ। ਮੈਂ ਦਸ ਵਾਰੀ ਫੋਨ ਕਰ ਚੁੱਕੀ ਆ ਵੀ ਇਹਦੇ ਢੱਕਣ ਲਾ ਜਾਓ, ਢੱਕਣ ਲਾ ਜਾਓ, ਕਹਿੰਦੇ ਕੋਈ ਨਹੀਂ ਅੱਜ ਲਾ ਜਾ, ਸਵੇਰੇ ਲਾ ਜਾਂਗੇ।
ਕਿਹਨਾਂ ਨੂੰ ਕੀਤਾ ਫੋਨ?
ਅਸੀਂ ਜੀ ਉਹਨਾਂ ਨੂੰ ਪ੍ਰਧਾਨ ਨੂੰ ਕੀਤਾਗਾ ਕਮੇਟੀ ਦੇ ਨੂੰ।
ਫੋਨ ਕੀਤਾ ਉਹਨਾਂ ਨੂੰ, ਫਿਰ ਕੀ ਕਹਿੰਦੇ ਆ?
ਹਾਂਜੀ, ਕਹਿੰਦੇ ਕੋਈ ਗੱਲ ਨਹੀਂ ਲਾ ਜਾਂਗੇ, ਪਰ ਕੋਈ ਸੁਣਵਾਈ ਨਹੀਂ ਹੋਈ।
ਜਾ ਕੇ ਵੀ ਆਏ ਆ ਤਾਂ ਕਹਿ ਦੋ ਫੋਨ ਫੋਨ ਕੀ, ਜਾ ਕੇ ਵੀ ਆਏ ਅਸੀਂ ਦੋ ਤਿੰਨ ਵਾਰ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਟ੍ਰੈਫਿਕ ਰੋਜ਼ ਦੋ ਦੋ ਤਿੰਨ ਤਿੰਨ ਡਿੱਗਦੀਆਂ।
ਹਲਕੇ ਦੇ ਐਮਐਲਏ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮੌਕੇ ਦੇ ਐਮਐਲਏ ਨੇ ਉਹ ਹਲਕੇ ਦੇ।
ਅਸੀਂ ਉਹਨਾਂ ਨੂੰ ਇਹੀ ਕਹਿ ਰਹੇ, ਸਾਡੇ ਮਿਹਰਬਾਨੀ ਕਰਕੇ ਸਾਡੀ ਗਲੀ ਠੀਕ ਕਰਾਈ ਜਾਵੇ, ਬਣਵਾਈ ਜਾਏ ਦੁਬਾਰਾ, ਸੀਵਰਾਂ 'ਚ ਵੱਡੀ ਲਾਈਨ ਪਾਈ
ਹੂੰ।
ਇੱਕ ਵਾਰੀ ਆ ਕੇ ਦੇਖੇ ਤਾਂ ਸਹੀ ਹੁਣ ਮੌਕਾ।
ਜਾਵੇ।
ਇੱਕ ਵਾਰੀ ਆ ਕੇ ਮੌਕਾ ਵੀ ਨਹੀਂ ਦੇਖਦੇ ਜੀ ਐਮਐਲਏ।
ਅਸੀਂ ਸਾਡੀ ਇਹੀ ਰਿਕੁਐਸਟ ਆ,
ਸਾਡੀ ਗਲੀਆਂ 'ਚ ਗੇੜਾ ਮਾਰ ਕੇ ਜਾਵੇ ਬਸ ਐਮਐਲਏ ਸਾਹਿਬ ਇੱਕ ਵਾਰੀ
ਇੱਕ ਵਾਰੀ ਵੀ ਨਹੀਂ ਆਈ ਚਾਰ ਸਾਲ ਦੇ ਵਿੱਚ, ਪੰਜ ਪਹਿਲਾਂ ਹੋ ਗਏ, ਨੌਂ ਸਾਲ
ਇੱਕ ਵਾਰੀ ਆ ਕੇ ਦੇਖਣ ਉਹ।
ਗੇੜੇ।
ਹੋ ਗਏ ਨੇ, ਗੇੜਾ ਨਹੀਂ ਮਾਰਿਆ ਕਦੇ ਗਲੀ ਦੇ ਵਿੱਚ,
ਹਾਂ,
ਅੱਛਾ।
ਪੰਜ ਰੁਪਏ ਨਹੀਂ ਲਾਏ ਕਦੇ ਵਾਰਡ ਦੇ ਵਿੱਚ।
ਉਹ ਤੁਹਾਡੇ ਥਰੂ ਹੀ ਮੂਵੀਆਂ ਦੇਖਦੇ ਰਹਿੰਦੇ ਆ, ਛੋਟੀ ਛੋਟੀ ਕਲਿੱਪਾਂ ਦੇਖਦੇ ਰਹਿੰਦੇ ਆ, ਫਿਰ ਉਹਨਾਂ ਨੂੰ ਪਤਾ ਤਾਂ ਸਭ ਕੁਝ ਹੀ ਹੈ, ਪਰ
ਹੂੰ।
ਉਹਨਾਂ ਨੂੰ ਐ ਹੋਣਾ ਚਾਹੀਦਾ ਵੀ ਅਸੀਂ ਜਾਈਏ ਇੱਕ ਵਾਰ, ਵੀ ਇਹਨਾਂ ਗਰੀਬ ਲੋਕਾਂ।
ਅਸੀਂ ਚਾਹੁੰਦੇ ਇੱਕ ਵਾਰ ਸਾਡੀ ਗਲੀਆਂ 'ਚ ਆਵੇ।
ਦੇ ਹਾਲਾਤ ਆ ਜਿੰਨੇ ਵੀ ਹੈਗੇ ਆ, ਤਕਰੀਬਨ ਤਕਰੀਬਨ ਸਾਰਿਆਂ ਦੇ ਹਾਲਾਤ ਹੀ ਮਾੜੇ ਆ।
ਲਓ ਜੀ, ਹੋਰ ਨਵੇਂ ਵਾਰਡ ਚ ਆ ਗਏ ਆ। ਕਿੰਨਾ ਨੰਬਰ ਵਾਰਡ ਆ ਜੀ ਇਹ?
ਤਿੰਨ ਨੰਬਰ ਵਾਰਡ ਹੈ ਜੀ।
ਤਿੰਨ ਨੰਬਰ ਵਾਰਡ ਹੈ।
ਹਾਂਜੀ, ਨਹਿਰੀ ਕੋਠੀ ਬੰਦ ਗਲੀ।
ਕੀ ਕਹਿਣਾ? ਇਹ ਨਹਿਰੀ ਕੋਠੀ ਨੂੰ ਜਾਂਦਾ ਰਸਤਾ,
ਹਾਂਜੀ, ਬੰਦ ਗਲੀ ਅੱਗੇ
ਯਾਰ ਤੂੰ ਹੀ ਪੰਦਰਾਂ ਹੈ ਨੰਬਰ।
ਗਲੀ ਬੰਦ ਹੈ, ਬਾਘਾ ਰੋਡ।
ਬਾਗਾ ਰੋਡ। ਹਾਂਜੀ,
ਆਹੀ ਹਾਲਾਤ ਹੈ ਇੱਥੇ।
ਹਾਂ, ਇਹੀ ਹਾਲਾਤ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਵੇਂ ਸੱਤ ਦਿਨ ਹੋ ਗਏ ਧਰਨਾ?
ਅਸੀਂ ਇਹ ਕਹਿੰਦੇ ਹਾਂ ਜੀ ਸਾਡੀ ਗਲੀਆਂ ਬਣਾਈ ਜਾਣ, ਸੀਵਰ ਦੁਬਾਰੇ ਪੈਪਾਂ ਪਾਈ ਜਾਣ ਜੀ, ਤੇ ਸਾਡਾ ਕਮੇਟੀ ਉਥੇ ਉੱਥੇ ਵੀ ਕੰਮ ਹੋਵੇ, ਸਾਨੂੰ ਦਵਾਈ ਦੂਈ ਮਿਲੇ ਸਰਕਾਰੀ ਹਸਪਤਾਲ 'ਚ, ਸਾਡਾ ਉਹ ਵੀ ਸਮਾਧਾਨ ਹੋਣਾ ਚਾਹੀਦਾ।
ਹੂੰ।
ਤਿੰਨ ਨੰਬਰ ਚੌਵੀ ਬਟਾ ਤਿੰਨ ਨੰਬਰ ਗਲੀ ਹੈ। ਪੰਦਰਾਂ ਨੰਬਰ ਕਿੱਥੇ ਹੈ? ਪੰਦਰਾਂ ਨੰਬਰ ਵਾਰਡ
ਵੈਸੇ ਤਾਂ ਸਾਰੇ।
ਪੰਦਰਾਂ ਨਹੀਂ ਹੈ।
ਕੀ ਨਾਮ ਹੈ ਤੁਹਾਡਾ? ਪੰਦਰਾਂ ਚ ਪਹੁੰਚੇ ਹਾਂ ਜੀ, ਰਾਮਾ ਮੰਡੀ ਦੇ ਵਾਰਡ ਨੰਬਰ ਪੰਦਰਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਲੋਕ ਇਕੱਠੇ ਹੋਏ ਨੇ, ਕੀ ਕਾਰਨ ਹੈ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ? ਕੀ ਨਾਮ ਹੈ ਤੁਹਾਡਾ?
ਇੰਦਰਜੀਤ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਫਿਰ ਇਕੱਠੇ ਹੋਏ ਹੋ ਇੱਕ ਵਾਰ ਇੱਥੇ ਅੱਜ ਫਿਰ?
ਅਸੀਂ ਤਾਂ ਜੀ ਆਹੀ ਹੈ ਨਾ, ਸੀਵਰ ਦਾ ਹੱਲ ਹੋ ਜੇ, ਸਾਡਾ ਕੋਈ ਢੱਕਣ ਨਹੀਂ ਟਿਕਦਾ, ਬੁਰਾ ਹਾਲ ਹੈ ਜੀ ਮੰਡੀ ਦੇ ਵਿੱਚ।
ਅੱਛਾ, ਇਹ ਢੱਕਣ ਹੈ ਨਹੀਂ ਇੱਥੇ
ਪੰਜ ਰੁਪਏ ਨਹੀਂ ਲਾਏ, ਨੌਂ ਸਾਲ ਹੋ ਗਏ ਨੂੰ ਐਮਐਲਏ ਨੂੰ, ਪੰਜ ਸਾਲ ਪਹਿਲਾਂ ਦੇ ਗਏ, ਚਾਰ ਹੁਣ ਸਰਕਾਰ ਵੀ ਪਹਿਲਾਂ ਸਾਨੂੰ ਇਹ ਕਹਿੰਦੇ ਸੀ ਸਾਡੀ ਸਰਕਾਰ ਨਹੀਂ, ਸਾਡੀ ਸਰਕਾਰ ਨਹੀਂ ਆਖੇ।
ਜੀ?
ਹੁਣ ਇਹਨਾਂ ਦੀ ਸਰਕਾਰ ਵੀ ਆ ਗਈ, ਚਾਰ ਸਾਲ ਪੂਰੇ ਹੋ ਗਏ ਜੀ, ਹੁਣ ਹਜੇ ਤੱਕ ਕੋਈ ਪੰਜ ਰੁਪਏ ਨਹੀਂ ਲਾਏ ਵਾਰਡ ਦੇ ਵਿੱਚ, ਪੈਸਾ ਪੰਜ ਪੈਸੇ ਵੀ ਨਹੀਂ ਲਾਏ ਜੀ।
ਤੁਹਾਡੇ ਵਾਰਡ 'ਚ ਪੈਸਾ ਨਹੀਂ ਲੱਗਿਆ। ਵੋਟਾਂ ਪਾਈਆਂ ਸੀ ਫਿਰ ਤੁਸੀਂ?
ਵੋਟਾਂ ਤਾਂ ਪਾਈਆਂ ਹੀ, ਫੇਰ ਹੀ ਜਿੱਤੇ ਆ।
ਕੀ ਸੋਚ ਕੇ ਪਾਈਆਂ ਸੀ ਵੋਟਾਂ?
ਬਦਲਾਅ ਕਰਕੇ ਜੀ ਆਖੇ ਬਦਲਾਅ ਵੇਖੋ ਜੀ, ਪਹਿਲਾਂ ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਅਸੀਂ ਮੌਕਾ ਦੇਤਾ ਜੀ, ਆਹ ਮੌਕਾ ਵੇਖ ਲਿਆ ਜੀ ਹੁਣ।
ਹੂੰ।
ਕੋਈ ਸੁਣਵਾਈ ਨਹੀਂ?
ਨਾ, ਪੂਰਾ ਹੀ ਨਹੀਂ।
ਆਹ ਢੱਕਣ ਜਿਹੜਾ ਹੈ ਨਹੀਂ, ਇਹਦੇ 'ਚ ਕੋਈ ਨੁਕਸਾਨ ਵੀ ਹੋ ਸਕਦਾ, ਬੱਚਾ ਵੀ ਡਿੱਗ ਸਕਦਾ ਹੈ।
ਹੋਇਆ ਜੀ, ਨੁਕਸਾਨ ਹੋਇਆ।
ਹੋ ਹੀ ਜਾਂਦਾ ਜੀ, ਗੱਡੀਆਂ ਡਿੱਗਦੀਆਂ ਦੇ ਵਿੱਚ, ਮੇਨ ਰੋਡ ਹੈ ਜੀ।
ਸਕੂਟੀ ਡਿੱਗੀ ਜੀ, ਮ- ਬੰਦਾ ਪਲਟ ਗਿਆ ਜੀ, ਉਹਨੂੰ ਹਸਪਤਾਲ ਲੈ ਕੇ ਗਏ ਆ।
ਅੱਛਾ।
ਹਾਂਜੀ, ਉਹਦੇ ਮੱਥੇ ਸੱਟ ਆਈ ਹੈ ਜੀ।
ਨਿਕਲਦੀਆਂ ਹੀ ਨਹੀਂ। ਮੱਥੇ ਤੇ ਸੱਟ ਵੱਜੀ ਹੈ।
ਹਾਂਜੀ ਹਾਂਜੀ।
ਇਹਦੇ 'ਚ ਕੋਈ ਬੱਚਾ ਵੀ ਡਿੱਗ ਸਕਦਾ ਹੈ ਫਿਰ?
ਹਾਂ, ਡਿੱਗ ਸਕਦੇ ਜੀ।
ਡਿੱਗ ਸਕਦਾ ਜੀ। ਆਹ ਮੋੜਾ-
ਉਹ ਤਾਂ ਬੱਚਿਆਂ ਨੂੰ ਸਾਨੂੰ ਬਾਹਰ ਨਹੀਂ ਆਉਣ ਦਿੰਦੇ ਹੁਣ, ਬੱਚਿਆਂ ਨੂੰ ਬਾਹਰ ਨਹੀਂ ਆਉਣ ਦੇ ਰਿਹਾ ਸੀ।
ਬੱਚਿਆਂ ਨੂੰ
ਅੰਦਰ ਅੰਦਰ ਰੱਖਦੇ ਆ ਬੱਚਿਆਂ ਨੂੰ।
ਪਾਣੀ ਦੇਖੋ ਜੀ, ਸਾਰਾ ਖੇਤਾਂ ਨੂੰ ਜਾਂਦਾ, ਨਿਕਲ ਨਿਕਲ ਕੇ ਖਾਲ ਵਿੱਚ ਪਈ ਜਾਂਦਾ, ਸਾਰੀ ਪਰੜੀ ਟੁੱਟੀ ਪਈ ਹੈ।
ਤੁਹਾਡੀ ਮੰਗ ਕੀ ਹੈ ਹੁਣ ਮੇਨ ਇੱਥੇ?
ਸਾਡਾ ਤਾਂ ਇਹੀ ਮੰਗ ਹੈ ਜੀ, ਕੰਮ ਹੋਵੇ ਸਾਡਾ, ਕੋਈ ਸੁਣਾਈ ਹੋਵੇ ਸਾਡੀ, ਕੋਈ ਸੁਣਾਈ ਨਹੀਂ ਕਮੇਟੀ ਦੇ ਵਿੱਚ ਸੁਣਾਈ ਨਹੀਂ।
ਰਸਤਾ ਮਿਲ ਜੇ, ਪੀਣ ਵਾਲਾ ਪਾਣੀ ਵਧੀਆ ਮਿਲ ਜੇ।
ਸਾਡੀ ਕੋਈ ਸੁਣਾਈ
ਹੋਰ ਸਾਨੂੰ ਗਰੀਬਾਂ ਦੀ ਕੋਈ ਮੰਗ ਨਹੀਂ ਹੁੰਦੀ ਕੋਈ ਵੱਡੀ।
ਹੂੰ
ਸਾਡੇ ਨਾ ਕੋਈ ਸੇਲਰ ਚੱਲਦੇ ਆ, ਨਾ ਕੋਈ ਟਰੱਕ ਲੰਘਦੇ ਆ।
ਹੂੰ
ਠੀਕ ਹੈ, ਸਾਡੀ ਆਹੀ ਮੰਗ ਆ ਬਸ ਸਾਨੂੰ ਰਸਤਾ ਸਾਫ਼ ਦੇ ਦਿਓ, ਸੀਵਰੇਜ ਦਾ ਪਾਣੀ ਦੀ ਸਮੱਸਿਆ ਹੱਲ ਹੋ ਜੇ, ਪੀਣ ਵਾਲੇ ਪਾਣੀ ਦੀ ਸਮੱਸਿਆ ਹੱਲ ਹੋ ਜੇ ਤੇ ਲੰਘਣ ਨੂੰ ਰਾਹ ਹੋ ਜੇ, ਬਸ ਆਹ ਸਮੱਸਿਆ।
ਕੰਮ ਹੋਣੇ ਚਾਹੀਦੇ ਆ ਬਸ।
ਜੇ ਇੰਨੀ ਗੱਲ ਵੀ ਨਹੀਂ ਕਰ ਸਕਦੇ ਤਾਂ ਬਸ ਫਿਰ ਆਪਾਂ ਐਮਐਲਏ ਬਣਨ ਦਾ ਫਾਇਦਾ ਕੀ ਹੈ?
ਇੱਕ ਵਾਰੀ ਆ ਕੇ ਮੌਕਾ ਤਾਂ ਵੇਖਣ ਜੀ ਐਮਐਲਏ।
ਆਏ ਨਹੀਂ?
ਨਾ ਜੀ, ਨੌਂ ਸਾਲ ਦੇ ਵਿੱਚ ਇੱਕ ਗੇੜਾ ਵੀ ਮਾਰਿਆ ਹੋਵੇ ਮੰਡੀ ਦੇ ਵਿੱਚ, ਕਿਸੇ ਗਲੀ 'ਚ ਕਹਦੇ ਕੋਈ ਬੰਦਾ ਕਹਦੇ ਇੱਕ ਗੇੜਾ ਵੀ ਮਾਰ- ਮਾਰਿਆ ਹੋਵੇ।
ਨਾ ਜੀ ਨਾ, ਨਹੀਂ ਆ- ਹਾਂ।